ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਤੁਸੀਂ ਦੇਖ ਰਹੇ ਹੋ Punjab Di Awaz ਚੈਨਲ। ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਧੰਨ ਧੰਨ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੀ ਬਰਸੀ ਤੇ ਪਹੁੰਚੇ ਆ ਪਿੰਡ ਮੇਹੜਿਆਂ ਦੇ ਵਿੱਚ, ਜਿੱਥੇ ਕਿ ਬਹੁਤ ਹੀ ਸਤਿਕਾਰਯੋਗ ਗੁਰੂ ਕੇ ਰਾਗੀ ਢਾਡੀ ਪ੍ਰਚਾਰਕ ਪਹੁੰਚ ਰਹੇ ਨੇ। ਸੋ ਆਓ ਕਰਦੇ ਹਾਂ ਗੱਲਬਾਤ ਅਤੇ ਵੇਖਦੇ ਹਾਂ ਅੰਦਰ ਦੀ ਸੰਗਤ ਦਾ ਜਿਹੜਾ ਮਾਹੌਲ ਆ, ਕਿਉਂਕਿ ਬਾਰਿਸ਼ ਪੈ ਚੁੱਕੀ ਆ ਔਰ ਬਹੁਤ ਹੀ ਜਿਹੜਾ ਵਾ ਸਿਸਟਮ ਜਿਹੜਾ ਅਪਸੈਟ ਜਿਹਾ ਹੋ ਗਿਆ ਆ। ਬਾਰਿਸ਼ ਪੈਣ ਦੇ ਨਾਲ ਜਿਹੜਾ ਇਥੋਂ ਪੰਡਾਲ ਚੋਂ ਜਿਹੜਾ ਸਾਰਾ ਹੀ ਸਿਸਟਮ ਚੱਕ ਕੇ ਔਰ ਮੇਨ ਜਿਹੜਾ ਪਿੰਡ ਵਾਲੇ ਗੁਰਦੁਆਰੇ ਲੰਗਰ ਹਾਲ ਦੇ ਵਿੱਚ ਸ਼ਿਫਟ ਕੀਤਾ ਗਿਆ। ਸੋ ਸੰਗਤਾਂ ਨੂੰ ਬੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਆਓ ਚੱਲਦੇ ਹਾਂ ਦੀਵਾਨ ਹਾਲ ਦੀ ਸਾਈਡ।
ਸੰਤਨ ਕੈ ਪ੍ਰਸਾਦੇ, ਕਹੋ ਨਾਨਕ ਹਰਿ ਸਿਉ ਮਨ ਮਾਨਿਆ। ਅਮਰ ਸੱਚੀ ਹੈ ਪਾਤਸ਼ਾਹੀ, ਰੱਬ ਦੇ ਫਕੀਰਾਂ ਦੀ। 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 ਸੱਚਾ ਅਮਰ ਸੱਚੀ ਹੈ ਪਾਤਸ਼ਾਹੀ, ਰੱਬ ਦੇ ਫਕੀਰ। ਅਮਰ ਸੱਚੀ ਪਾਤਸ਼ਾਹੀ।